ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਗ ਮਹੱਲਾ ਪੰਜਵਾ ਦੁਪਦੇ ਘਰ ਚੌਥਾ।
ਹਾਂ, ਦੋ ਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਘਰ ਆਵਹੁ ਕਰਹੁ ਜੋ ਦਰੀਆ।
ਮੋਹਨ ਘਰ ਆਵਹੁ ਕਰੋ ਜੋ ਦਰਿਆ।
ਮਾਨ ਕਰੋ ਅਭਿਮਾਨੈ ਬੋਲੋ।
ਅਭਿਮਾਨੈ ਬੋਲੋ।
ਭੂਲ ਚੂਕ ਤੇਰੀ ਪ੍ਰਾਚਿਰਿਆ। ਰਹਾਉ। ਨਿਕਟ ਸੁਨੋ ਅਰ ਪੇਖਿਓ ਨਾਹੀ।
ਪੇਖਿਓ ਨਹੀਂ, ਪੇਖੋ ਨਾਹੀ।
ਪੇਖੋ ਅਰ ਪੇਖੋ ਨਾਹੀ।
ਨਿਕਟ ਸੁਨਾਓ ਅਰ ਪੇਖੋ ਨਾਹੀ।
ਭਰਮ ਭਰਮ ਦੁਖ ਭਰੀਆ। ਹੋਇ ਕਿਰਪਾਲ ਗੁਰ ਲਾਹੇ ਪਾਰਦੋ।
ਹੋਏ ਕਿਰਪਾਲ ਗੁਰ ਲਾਹੇ ਪਾਰ ਦੋ। ਗੁਰ ਲਾਹੇ ਨਹੀਂ ਕਹਿਣਾ, ਹੋਏ ਕਿਰਪਾਲ ਗੁਰ ਲਾਹੇ ਪਾਰ ਦੋ।
ਹੋਇ ਕਿਰਪਾਲ ਗੁਰ ਲਾਹੇ ਪਾਰਦੋ, ਮਿਲੋ ਲਾਲ ਮਨ ਹਰੀਆ।
ਲਾਲ ਮਨ ਨਹੀਂ ਕਹਿਣਾ, ਮਿਲੋ ਲਾਲ ਮਨ ਹਰੀਆ।
ਮਨ ਹਰੀਆ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ।
ਏਕ ਨਿਮਖ ਜੇ ਬਿਸਰੈ ਸੁਆਮੀ, ਇੱਥੇ ਵਿਸਰਾਮ, ਜਾਨੋ ਕੋਟ ਦਿਨਸ ਲੱਖ ਬਰੀਆ।
ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ। ਸਾਧ ਸੰਗਤ ਕੀ ਭੀਰ ਜੋ ਪਾਈ, ਤਉ ਨਾਨਕ ਹਰ ਸੰਗ ਮਿਰਿਆ।
ਸਰਗ ਮਹੱਲਾ ਪੰਜਵਾ। ਅਬ ਕਿਆ ਸੋਚੋ ਸੋਚ ਵਿਸਾਰੀ, ਕਰਨਾ ਸਾ ਸੋਈ ਕਰ ਰਹਿਆ, ਦੇਹ ਨਾਉ ਬਲਿਹਾਰੀ। ਰਹਾਉ। ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਗੁਰ ਮੰਤਰ ਮੂਖ ਗਰੁੜਾਰੀ। ਗੁਰ ਮੰਤਰ ਮੂਖ ਗਰੁੜਾਰੀ।
ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਇੱਥੇ ਵਿਸਰਾਮ।
ਗਰੁੜਾਰੀ, ਗਰੁੜਾਰੀ।
ਗੁਰ ਮੰਤਰ ਮੂਖ ਗਰੁੜਾਰੀ, ਗਰੁੜਾਰੀ।
ਇਕੱਠੇ।
ਹਾਂਜੀ, ਇਕੱਠੇ ਹੀ ਪਾਠ ਹੈ।
ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਗੁਰ ਮੰਤਰ ਮੂਖ ਗਰੁੜਾਰੀ।
ਗਰੁੜਾਰੀ।
ਹਾਥ ਦੇ ਰਾਖਿਓ ਕਰ ਆਪਣਾ, ਜੋ ਜਲ ਕਮਲਾ ਅਲਪਾਰੀ।
ਹਾਥ ਦੇ ਰਾਖਿਓ ਕਰ ਆਪਣਾ, ਇੱਥੇ ਵਿਸਰਾਮ, ਜਿਉ ਜਲ ਕਮਲਾ ਅਲਪਾਰੀ।
ਹਉ ਨਾਹੀ ਕਿਛ ਮੈਂ ਕਿਆ ਹੋਸਾ।
ਹੋ ਨਾਹੀ ਕਿਛ ਮੈਂ ਕਿਆ ਹੋਸਾ।
ਹਉ ਨਾਹੀ ਕਿਛ ਮੈਂ ਕਿਆ ਹੋਸਾ, ਸਭ ਤੁਮ ਹੀ ਕਾਲ ਧਾਰੀ। ਨਾਨਕ ਭਾਗ ਪਰਿਓ ਹਰ ਪਾਛੈ।
ਹਾਂ, ਨਾਨਕ ਭਾਗ ਨਹੀਂ ਕਹਿਣਾ, ਨਾਨਕ ਪਾਤੇ ਯਮਕ ਲਾ ਕੇ ਬੋਲਣਾ। ਨਾਨਕ ਭਾਗ ਪਰਿਓ ਹਰ ਪਾਛੈ।
ਰਾਖ ਸੰਤ ਸਦਕਾਰੀ।
ਰਾਖ ਸੰਤ ਸਦਕਾਰੀ।
ਸਾਰਗ ਮਹੱਲਾ ਪੰਜਵਾ। ਅਬ ਮੋਹ ਸਰਬ ਉਪਾਵ ਬਿਰਕਾਤੇ।
ਬਰਕਾਤੇ, ਥੋੜਾ ਜਿਹਾ ਕਸ ਕੇ ਬੋਲਣਾ ਹੈ, ਬਰਕਤ। ਅਬ ਮੋਹੇ ਸਰਬ ਉਪਾਵ ਬਿਰਕਾਤੇ।
ਅਬ ਮੋਹ ਸਰਬ ਉਪਾਵ ਬਿਰਕਾਤੇ।
ਬਿਰਕਾਤੇ ਨਹੀਂ, ਬਰਕਾਤੇ। ਜਿਵੇਂ ਬਰਕਤ ਨਹੀਂ ਆਉਂਦਾ ਜਾਪ ਸਾਹਿਬ ਦੇ ਵਿੱਚ, ਜਾਪ ਸਾਹਿਬ ਵਿੱਚ ਵੀ ਆਉਂਦਾ ਬਰਕਤ ਹੈ, ਬਰਕਾਤੇ।
ਬਰਕਾਤੇ।
ਕਰਨ ਕਾਰਨ ਸਮਰੱਥ ਸੁਆਮੀ, ਹਰ ਏਕੁਸ ਤੇ ਮੇਰੀ ਗਾਤੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ।
ਦੇਖੇ ਨਾਨਾ ਰੂਪ ਬਹੁ ਰੰਗਾ।
ਆਨ ਨਾਹੀ ਤੁਮ ਭਾਤੇ। ਦੇਹ ਆਧਾਰ ਸਰਬ ਕਉ ਠਾਕੁਰ, ਜੀਅ ਪ੍ਰਾਨ ਸੁਖ ਦਾਤੇ। ਭ੍ਰਮ ਤਉ ਭ੍ਰਮ ਤਉ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੂਖ ਬਿਹਾਨੀ ਰਾਤੇ।
ਸਾਰਗ ਮਹੱਲਾ ਪੰਜਵਾ। ਅਬ ਮੋਹਿ ਲਵ ਦੇਉ ਹੈ ਹਰ ਟੇਕਾ। ਅਬ ਮੋਹਿ ਇੱਥੇ ਵਿਸਰਾਮ, ਲਵ ਦੇਉ ਹੈ ਹਰ ਟੇਕਾ। ਗੁਰ ਦਇਆਲ ਭਏ ਸੁਖਦਾਈ, ਅੰਧਲੇ ਮਾਣਿਕ ਦੇਖਾ।
ਬੁਲਾਵਾਂ ਨਾ ਕਿ ਲਾਵਾਂ?
ਇਹ ਅੰਧਲੇ ਪਾਠ ਹੀ ਸੁੱਧ ਹੈ ਦਲਾਵਾਂ ਨਾਲ, ਕਿਤੇ ਅੰਧਲੇ ਲਾਂ ਨਾਲ ਵੀ ਆਇਆ, ਅੰਧਲੇ ਠੀਕ ਹੈ। ਅੰਧਲੇ ਮਾਣਿਕ ਦੇਖਾ। ਰਹਾਉ। ਕਾਟੇ ਅਗਿਆਨ ਤਿਮਰ ਨਿਰਮਲੀਆ, ਬੁੱਧ ਵਿਗਾਸ ਵਿਵੇਕਾ। ਤਿਮਰ ਨਿਰਮਲੀਆ ਨਹੀਂ ਕਹਿਣਾ, ਕਾਟੇ ਅਗਿਆਨ ਤਿਮਰ, ਇੱਥੇ ਠਮਕ, ਨਿਰਮਲੀਆ ਪਦ ਤੇ ਵਿਸਰਾਮ ਹੈ। ਬੁੱਧ ਵਿਗਾਸ ਵਿਵੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਪ੍ਰਾਣਪਤੀ ਹਰ ਸਮਕਾ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਏਕੈ ਹੀ ਪ੍ਰਿਆ ਮੰਗੈ।
ਮੇਰਾ ਮਨ ਏਕੈ ਹੀ ਪ੍ਰਿਯ ਮੰਗੈ, ਮਨ ਤੇ ਵਿਸਰਾਮ ਹੈ।
ਪੇਖ ਆਇਓ ਸਰਬ ਥਾਨ ਦੇਸ, ਪ੍ਰਿਆ ਰੋਮ ਨ ਸਮਸਰ ਲਾਗੈ।
ਉਹ ਪ੍ਰਿਆ ਬੋਲ ਜਾਂਦਾ, ਐੜ ਕੰਨਾ ਲਾ ਜਾਂਦਾ। ਪ੍ਰ ਪੇਖ ਆਇਓ ਸਰਬ ਥਾਨ ਦੇਸ, ਇੱਥੇ ਵਿਸਰਾਮ। ਪ੍ਰ ਰੋਮ ਨਾ ਸੰਸਰ ਲਾਗੈ।
ਰਹਾਉ। ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤੇਨ ਸਿਉ ਦ੍ਰਿਸ਼ਟ ਨ ਕਰੈ ਰੁਚਾਂਗੈ। ਹਰ ਰਸ ਚਾਹੈ।
ਹਾਂਜੀ, ਮੈਂ ਨੀਰੇ ਅਨਿਕ ਭੋਜਨ ਬਹੁ ਬਿੰਜਨ, ਇੱਥੇ ਵਿਸਰਾਮ। ਤੇਨ ਸਿਓ ਦ੍ਰਿਸ਼ਟ ਨਾ ਕਰੈ ਰੁਚੰਗੈ।
ਹਰ ਰਸ ਚਾਹੈ ਪ੍ਰਿਆ ਮੁਖ ਟੇਰੈ, ਜੋ ਅਲ ਕਮਲਾ ਲੋਭਾਂਗੈ।
ਹਾਂ, ਇਹ ਹਰ ਰਸ ਚਾਹੈ, ਇੱਥੇ ਠਮਕ। ਪ੍ਰਿ ਪ੍ਰਿ ਮੁਖ ਟੇਰੈ, ਇੱਥੇ ਵਿਸਰਾਮ। ਜਿਉ ਆਲ, ਇੱਥੇ ਠਮਕ। ਕਮਲਾ ਲੋਭਾਂਗੈ।
ਗੁਣ ਨਿਧਾਨ ਮਨ ਮੋਹਨ ਲਾਲਨ, ਸੁਖਦਾਈ ਸਰਬੰਗੈ। ਗੁਰ ਨਾਨਕ ਪ੍ਰਭ ਪਾਹੇ ਪਠਾਇਓ, ਮਿਲੋ ਸਖਾ ਗਲ ਲਾਗੈ।
ਸਾਰਗ ਮਹੱਲਾ ਪੰਜਵਾ। ਅਬ ਮੋਰੋ ਠਾਕੁਰ ਸਿਓ ਮਨ ਮਾਨਾ, ਸਾਧ ਕਿਰਪਾਲ ਦਇਆਲ ਭਏ ਹੈ।
ਹਾਂ, ਮੋਰੋ ਪਾਠ ਹੀ ਹੈ, ਅਬ ਮੋਰੋ, ਦੂਸਰਾ ਮੇਰੋ ਪਾਠ ਵੀ ਹੈਗਾ। ਅਬ ਮੋਰੋ ਠਾਕੁਰ ਸਿਉ ਮਨ ਮਾਨਾ, ਸਾਧ ਕਿਰਪਾਲ ਦਇਆਲ ਭਏ ਹੈ।
ਇਹੋ ਛੇਦਿਓ ਦੁਸ਼ਟ ਬਿਗਾਨਾ। ਰਹਾਉ। ਤੁਮ ਹੀ ਸੁੰਦਰ ਤੁਮ ਹੈ ਸਿਆਨੇ, ਤੁਮ ਹੀ ਸੁਘਰ ਸੁਜਾਨਾ। ਸਗਲ ਜੋਗ ਆਰ ਗਿਆਨ ਧਿਆਨ, ਇਕ ਨਿਮਖ ਨ ਕੀਮਤ ਜਾਨਾ। ਤੁਮ ਹੀ ਨਾਇਕ ਤੁਮ ਹੈ ਚਤੁਰਪਤ,
ਤੁਮਹਿ ਛਤਰਪਤ।
ਤੁਮ ਹੀ ਨਾਇਕ ਤੁਮ ਹੈ ਛਤਰਪਤ,
ਛਤਰਪਤ, ਛਤਰ ਛਤਰਪਤ।
ਤੁਮ ਹੀ ਨਾਇਕ ਤੁਮ ਹੈ ਛਤਰਪਤ। ਤੁਮ ਪੂਰ ਰਹੇ ਭਗਵਾਨਾ। ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਾਧ ਕੁਰਬਾਨਾ।
ਪਾਵੋ ਦਾਨ, ਇਥੇ ਠਮਕ। ਸੰਤ ਸੇਵਾ ਹਰ, ਇਥੇ ਵਿਸਰਾਮ। ਨਾਨਕ ਸਦ ਕੁਰਬਾਨਾ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਚੀਤ ਆਏ ਪ੍ਰਿ ਰੰਗਾ, ਬਿਸਰਿਓ ਧੰਦ ਬੰਦ ਮਾਇਆ ਕੋ।
ਬਿਸਰਿਓ ਤੇ ਯਮਕ ਲਾ ਦੋ। ਬਿਸਰਿਓ ਧੰਦ ਬੰਦ ਮਾਇਆ ਕੋ, ਇੱਥੇ ਵਿਸਰਾਮ। ਰਜਨ ਰਜਨ ਸਬਾਈ ਜੰਗਾ।
ਬਿਸਰਿਓ ਧੰਦ ਬੰਦ ਮਾਇਆ ਕੋ, ਰਜਨ ਸਬਾਈ ਜੰਗਾ। ਰਹਾਉ। ਹਰ ਸੇਵਉ ਹਰ ਹਿਰਦੈ ਬਸਾਵਉ, ਹਰ ਪਾਇਆ ਸਤਸੰਗਾ। ਐਸੋ ਮਿਲਿਓ ਮਨੋਹਰ ਪ੍ਰੀਤਮ, ਸੁਖ ਪਾਏ ਮੁਖ ਮੰਗਾ। ਪ੍ਰਿਉ ਆਪਣਾ ਗੁਰ ਬਸ ਕਰ ਦੀਨਾ।
ਪ੍ਰਿਉ ਆਪਣਾ ਗੁਰ ਬਸ ਕਰ ਦੀਨਾ।
ਗੁਰ
ਪ੍ਰਿਉ ਆਪਣਾ ਗੁਰ ਬਸ ਕਰ ਦੀਨਾ, ਭੋਗੋ ਭੋਗ ਨਿਸੰਗਾ। ਨਿਰਭਉ ਭਏ ਨਾਨਕ ਭਉ ਮਿਟਿਆ, ਹਰ ਪਾਇਆ ਪਾਠੰਗਾ।
ਪਾਇਓ।
ਪਾਇਓ।
ਹਰ ਪਾਇਓ ਪਾਠੰਗਾ। ਸਾਰਗ ਮਹੱਲਾ ਪੰਜਵਾ। ਹਰ ਜੀਉ ਕੇ ਦਰਸ਼ਨ ਕਉ ਕੁਰਬਾਨੀ, ਬਚਨ ਨਾਦ ਮੇਰੇ ਸ਼ਰਵਨਹੁ ਪੂਰੇ, ਦੇਹਾ ਪ੍ਰੈ ਅੰਕ ਸਮਾਨੀ। ਰਹਾਉ। ਸ਼ੂਟਰ ਤੇ ਗੁਰ ਕੀ ਸੁਹਾਗਨ, ਹਰ ਪਾਇਓ ਸੁਘੜ ਸੁਜਾਨੀ। ਜਿਹ ਘਰ ਮਹਿ ਬੈਸਨ ਨਹੀਂ ਪਾਵਤ, ਸੋ ਥਾਨ ਮਿਲਿਓ ਬਾਸਾਨੀ। ਉਨ ਕੈ ਬਸ ਆਇਓ ਭਗਤ ਬਛਲ, ਜਿਨ ਰਾਖੀ ਆਨ ਸੰਤਾਨੀ। ਉਨ ਕੈ ਬਸ ਆਇਓ ਭਗਤ ਬਛਲ, ਬਛਲ ਬੋਲਣਾ ਇੱਥੇ, ਵਛਲ ਨਹੀਂ ਕਹਿਣਾ। ਜਿਨ ਰਾਖੀ ਆਨ ਸੰਤਾਨੀ। ਕਹੋ ਨਾਨਕ ਹਰ ਸੰਗ ਮਨ ਮਾਨਿਆ, ਸਭ ਚੂਕੀ ਕਾਣ ਲੋਕਾਨੀ।
ਸਾਰਗ ਮਹੱਲਾ ਪੰਜਵਾ। ਆਬ ਮੇਰੋ ਪੰਚਾ ਤੇ ਸੰਗ ਟੂਟਾ।
ਹਾਂ, ਇਹ ਮੇਰੋ ਪਾਠ ਸੁੱਧ ਪਾਠ ਹੈ ਪ੍ਰਾਤਨ ਸਰੂਪਾਂ 'ਚ, ਤੇ ਮੋਰੋ ਛਪ ਗਿਆ ਹੈ ਪੋਥੀਆਂ 'ਚ, ਮੇਰੋ ਪਾਠ ਹੈ ਜੀ।
ਦਰਸ਼ਨ ਦੇਖ ਭਏ ਮਨ ਆਨੰਦ।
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 ਦਰਸ਼ਨ ਦੇਖ, ਦਰਸ਼ਨ ਦੇਖ ਭਏ ਮਨ ਆਨੰਦ।
ਗੁਰ ਕਿਰਪਾ ਤੇ ਛੂਟਾ। ਰਹਾਉ। ਬਿਖਮ ਥਾਨ ਬਹੁਤ ਬਹੁਤ ਧਰੀਆ, ਅਨਿਕ ਰਾਖ ਸੂਰੂਟਾ।
ਹਾਂ, ਬਿਖਮ ਥਾਨ ਬਹੁਤ ਬਹੁਤ ਧਰੀਆ, ਇੱਥੇ ਵਿਸਰਾਮ। ਅਨਿਕ ਰਾਖ ਸੂਰੂਟਾ, ਸਰੂਟਾ ਨਹੀਂ ਕਹਿਣਾ, ਦਲੈਂਕੜ ਹਨ ਸੱਸੇ ਦੇ ਵੀ ਤੇ ਰਾਰੇ ਦੇ ਵੀ, ਸੂਰੂਟਾ।
ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਾਨਦ ਭਏ ਲੂਟਾ।
ਸਾਨਦ ਨਹੀਂ ਭਾਈ, ਸਾਨਥ ਥੱਥਾ ਹੈ। ਬਿਖਮ ਗਾਰ ਕਰ ਪਹੁੰਚੈ ਨਾਹੀ, ਇੱਥੇ ਵਿਸਰਾਮ। ਸੰਤ ਸੰਤ ਸਾਨਥ ਭਏ ਲੂਟਾ।
ਬਿਖਮਗਾਰ ਕਰ ਪਹੁੰਚੈ ਨਾਹੀ, ਸੰਤ ਸਾਨਥ ਭਏ ਲੂਟਾ। ਬਹੁਤ ਖਜ਼ਾਨੇ ਮੇਰਾ ਪਾਲੈ ਪਰਿਆ, ਅਮੋਲ ਲਾਲ ਅਖੂਟਾ।
ਬਹੁਤ ਖਜ਼ਾਨੇ ਮੇਰਾ ਪਾਲੈ ਪਰਿਆ, ਇੱਥੇ ਵਿਸਰਾਮ, ਅਮੋਲ ਲਾਲ ਆਖੂਟਾ।
ਬਹੁਤ ਖਜ਼ਾਨੇ ਮੇਰੇ ਪਾਲੈ ਪਰਿਆ, ਅਮੋਲ ਲਾਲ ਅਖੂਟਾ।
ਚਲੋ ਜੀ, ਅਮੋਲ ਲਾਲ ਆਖੂਟਾ।
ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮਹਿ ਹਰ ਰਸ ਘੂਟਾ।
ਸਾਰਗ ਮਹੱਲਾ ਪੰਜਵਾ। ਅਬ ਮੇਰੋ ਠਾਕੁਰ ਸਿਓ ਮਨ ਲੀਨਾ, ਪ੍ਰਾਨ ਪ੍ਰਾਨ ਦਾਨ ਗੁਰ ਪੂਰੈ ਦੀਆ, ਉਰਝਾਇਓ ਜਿਉ ਜਲ ਮੀਨਾ। ਰਹਾਉ। ਕਾਮ ਕ੍ਰੋਧ ਲੋਭ ਮਦ ਮਤ ਸਰ, ਇਹ ਅਰਪ ਸਗਲ ਦਾਨ ਕੀਨਾ। ਮੰਤਰ ਮੰਤਰ ਦ੍ਰਿੜਾਏ ਹਰ ਔਖਦ ਗੁਰ ਦਿਓ,
ਮੰਤਰ ਦ੍ਰਿੜਾਏ ਹਰ ਔਖਦ ਗੁਰ ਦੀਓ।
ਤੋ ਮਿਲਿਓ ਸਗਲ ਪ੍ਰਬੀਨਾ। ਗ੍ਰਹਿ ਤੇਰਾ ਤੂੰ ਠਾਕੁਰ ਮੇਰਾ, ਗੁਰ ਹਉ ਖੋਈ ਪ੍ਰਭ ਦੀਨਾ।
ਹਾਂ, ਗੁਰ ਹਉ ਇਕੱਠਾ ਨਹੀਂ ਕਹਿਣਾ, ਗੁਰ ਹਉ ਖੋਈ ਪ੍ਰਭ ਦੀਨਾ।
ਕਹੁ ਨਾਨਕ ਮੈਂ ਸਹਿਜ ਘਰ ਪਾਇਆ, ਹਰ ਭਗਤ ਭੰਡਾਰ ਖਜੀਨਾ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।